ਗੁਰ ਸੇਵੀਏ ਅਹਨੇ ਸਜਿ ਸੁਭਾਏ ਦਤਿਸ਼ਨ ਪਰ ਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵੈ ਸਿਫਤ ਖਸਾਮ ਦੀ ਨੂਰ ਅਰਸੋਂ ਕੁਰਸੋਂ ਛਟੀ ਐ ਦੇ ਡਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਏ ਸੱਜਣ ਸੱਚੇ ਪਾਤਸ਼ਾਹ ਸਿਰਸਾ ਦਸਾਹ ਜਿਸ ਪਾਸ ਬਹਿਠਿਆ ਸੋਹੀਏ ਸਵਨਾ ਦਾ ਵੇਸ ਜਿਸ ਪਾਸ ਬੈਠ ਅਸਹੀ ਹੈ ਸਬੰਦਾ ਵੇਸ ਸੋਰਠ ਮਹੱਲਾ ਨਾ ਮਨ ਰੇ ਕੌਣ ਕੁ ਮਤ ਤਹਿ ਲੀਨੀ ਪਰਦਾਰਾ ਨਿੰਦਿਆ ਰਸ ਰਚਿਓ ਰਾਮ ਪਗਤ ਨਹ ਕੀਨੀ ਵਨਰੇ ਕੌਣ ਕੁ ਮਤ ਤੈ ਲੀਨੀ ਪਰਦਾਰਾ ਨਿੰਦਿਆ ਰਸ ਰਚਿਓ ਰਾਮ ਪਗਤ ਨਹਿ ਕੀਨੀ ਰਹਾ ਮੁਕਤ ਪੰਥ ਜਨਿਉ ਤੈ ਨਾ ਹਨ ਧਨ ਜਰਨ ਕੋ ਤਾਇ ਹਾ ਅੰਤ ਸੰਗ ਕਾਹੂ ਨਹੀਂ ਦੀਨਾ ਬਿਰਤਾਇ ਪਵੰਧਾਇਆ ਰਿ ਭਜਿਓ ਨਾ ਗੁਰ ਜਨ ਸੇਵਿਓ ਨਾ ਉਪਜਿਵ ਕਛ ਗਿਆਨ ਘਟ ਹੀ ਮਹੇ ਨਰੰਜਨ ਤੇਰਾ ਤੈ ਖੋਜਤ ਉਦਿਆਨ ਬਹੁਤ ਜਨਮ ਪਰਮਤ ਤਾਰੇ ਹੋ ਸਤਿਰ ਮਤ ਨਹੀਂ ਪਾਈ ਮਨਸ ਦੇ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ ਬਹੁਤ ਜਨਮ ਪਰਮਤਸ ਹਰਿਓ ਸਤਿ ਰਮਤ ਨਹੀਂ ਪਾਈ ਮਨਸ ਦੇ ਪਾਏ ਪਦ ਹਰ ਪੱਜ ਨਾਨਕ ਹੈ ਬਾਤ ਬਤਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਨੌواں ਮਨ ਰੇ ਕੌਣ ਕੋ ਮਤ ਤੈ ਲੈਨੀ ਪਰ ਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨਹਿ ਕੀਨੀ ਅਜ ਅੰਮ੍ਰਿਤ ਵੇਲੇ ਦਾ ਇਹ ਪਾਵਨ ਮੁਖਵਾਕ ਸੋਰਠ ਰਾਗ ਅੰਦਰ ਨੌਵੇਂ ਪਾਛਾ ਤਨ ਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਮੁਖਾਰ ਵਿੰਤ ਉਚਾਰਨ ਕੀਤਾ ਹੋਇਆ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 631 632 ਤੇ ਸੁਭਾਈ ਵਣ ਹੈ ਜੀ ਗੁਰੂ ਮਾਰਾ ਕਿਰਪਾ ਕਰਨ ਰਹਿਮਤ ਕਰਨ ਪਾਵਨ ਉਪਦੇਸ਼ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਵਸ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ